ਜੋ ਆਵਹਿ ਸੇ ਜਾਹਿ ਫੁਨ ਆਏ ਗਏ ਪਛਤਾਏ, ਲੱਖ ਚੌਰਾਸੀ ਮੇਦਨੀ ਘਟੇ ਨਾ ਵਧੈ ਉਤਾਏ।
ਚੌਰਾਸੀ ਲੱਖ ਮੇਦਨੀ ਚ ਘਟਦਾ ਵਾਧਾ ਕੁਛ ਨਹੀਂ।
ਹੂੰ ਹੂੰ।
ਜੋ ਆਏ ਸੋ ਜਾਏ ਫੁਨ,
ਹਾਂਜੀ।
ਜਿਹੜੇ ਆਏ ਨੇ ਜਾਣਾ ਜ਼ਰੂਰੀ ਹੈ ਉਹਨਾਂ ਦਾ, ਜਾਣਾ ਤਾਂ ਹੈ ਉਹ ਹੈ, ਜਾਏ ਫੁਨ।
ਹਾਂ।
ਜੰਮੇ ਨੇ ਮਰਨਾ ਉਹਨਾਂ ਨੂੰ ਜ਼ਰੂਰੀ ਹੈ।
ਹੂੰ। ਆਏ ਗਏ ਪਛ
ਆਏ ਤਾਂ ਪਛਤਾਏ ਜਾਂਦੇ ਰਹਿੰਦੇ ਨੇ, ਪਛਤਾਉਂਦੇ ਰਹਿੰਦੇ ਨੇ।
ਹੂੰ।
ਲੱਖ ਚੌਰਾਸੀ ਮੇਦਨੀ ਹੈ ਤਾਂ ਗਿਣਤੀ ਐਨੀ ਹੋ ਰਹਿੰਦੀ ਹੈ,
ਅੱਛਾ ਜੀ।
ਘਟੇ ਨੂੰ ਵਧੇ ਹੋਤਾ ਹੈ। ਉਹ ਜੰਮ ਜੰਮੀ ਜਾਂਦੇ ਨੇ, ਕੋਈ ਮਰੀ ਜਾਂਦੇ ਨੇ, ਕੋਈ ਮਰੀ ਜਾਂਦੇ ਨੇ, ਕੋਈ ਜੰਮੀ ਜਾਂਦੇ ਨੇ, ਉਹ ਨਹੀਂ ਰਹਿੰਦੇ ਨੇ, ਗਿਣਤੀ ਨਹੀਂ ਫਰਕ ਪੈਂਦਾ ਇੱਥੇ।
ਅੱਛਾ ਜੀ। ਸੇ ਜਨ ਉਬਰੇ ਜਿਨ ਹਰ ਭਾਇਆ, ਧੰਦਾ ਮੂਆ ਬਿਗੁੱਤੀ ਮਾਇਆ।
ਤੇ ਜਨ ਉਬਰੇ ਜਿਨ ਹਰ ਭਾਇਆ, ਜਿਹਨਾਂ ਨੂੰ ਸੱਚ ਭਾ ਗਿਆ ਨਾ, ਸੱਚ ਮਿੱਠਾ ਲੱਗ ਗਿਆ, ਸੱਚ ਚੰਗਾ ਲੱਗ ਗਿਆ,
ਹੂੰ ਹੂੰ। ਹੂੰ
ਉਹ ਮਾਇਆ ਤੋਂ ਉੱਪਰ ਉੱਠ ਗਏ, ਉੱਪਰ ਗਏ।
ਹੂੰ। ਅੱਛਾ ਜੀ।
ਨਹੀਂ ਤਾਂ ਮਾਇਆ ਵਿੱਚ ਧਸੇ ਹੀ ਰਹਿ ਗਏ ਦਲਦਲ ਵਿੱਚ।
ਹੂੰ
ਧੰਦਾ ਗਿਆ ਬਗੂਤੀ ਮਾਇਆ, ਉਹ ਫਿਰ ਧਰਮ ਨੂੰ ਧੰਦਾ ਨਹੀਂ ਬਣਾਉਂਦੇ।
ਹੂੰ ਹੂੰ ਹੂੰ।
ਮਾਇਆ ਬਗੂਤੀ ਉਹਨਾਂ ਕੋਲੋਂ,
ਬਿਗੁੱਤੀ ਦਾ ਕੀ ਭਾਵ ਹੈ ਜੀ?
ਮਾਇਆ ਮਾਇਆ ਦਾ ਆਸਰਾ ਨਹੀਂ ਬਣਾਉਂਦੇ ਉਹ।
ਹਾਂ ਹਾਂ।
ਮਾਇਆ ਨੂੰ ਜਿਹੜੇ ਆਸਰਾ ਬਣਾਉਂਦੇ ਤੇ ਮਾਇਆ ਉਹਨਾਂ ਦਾ ਆਸਰਾ ਭਾਲਦੀ ਹੈ, ਮਾਇਆ ਬਗੂਤੀ ਹੈ ਉਹਨਾਂ ਤੋਂ, ਮਾਇਆ ਦਾ ਆਸਰਾ ਨਹੀਂ ਬਣਦੇ। ਉਹ ਕਹਿੰਦੇ ਜਾ ਤੂੰ ਆਪਣੇ ਘਰ ਨੂੰ, ਸਾਨੂੰ ਤੇਰੀ ਲੋੜ ਨਹੀਂ।
ਹੂੰ।
ਮਾਇਆ ਜਿਹੜੇ ਮਾਇਆ ਦਾ ਬਗੋਚਾ ਬੰਦੇ ਤੇ ਉਹਨਾਂ ਤੋਂ ਮਾਇਆ ਬਗੂਤੀ ਹੈ।
ਅੱਛਾ ਜੀ।
ਮਾਇਆ ਕਹਿੰਦੀ ਹੈ ਮੈਨੂੰ ਆਪਣੇ ਚਰਨਾਂ 'ਚ ਰੱਖ ਲਓ, ਕਹਿੰਦੇ ਜਾ ਦੌੜ ਜਾ ਇੱਥੋਂ, ਸਾਨੂੰ ਲੋੜ ਨਹੀਂ ਤੇਰੀ।
ਹੂੰ। ਠੀਕ ਹੈ ਜੀ।
ਹਾਂ ਤੂੰ ਐਸੀ ਚਿੰਬੜੇਗੀ ਸਾਨੂੰ ਇੱਥੇ ਰੱਖ ਲਏਗੀ।
ਹੂੰ।
ਤੇਰੇ ਪ੍ਰੇਮ ਵਿੱਚ ਵੀ, ਤੇਰੇ ਪ੍ਰੇਮ ਵਿੱਚ ਵੀ ਕਪਟ ਹੈ। ਮਾਇਆ ਤੂੰ ਜੇ ਸਾਨੂੰ ਪ੍ਰੇਮ ਕਰਦੀ ਹੈ ਤਾਂ ਕਪਟ ਹੈ ਤੇਰੇ, ਇੱਥੇ ਰੱਖਣਾ ਚਾਹੁੰਦੀ ਹੈ ਤੁਹਾਨੂੰ,
ਹੂੰ।
ਜੰਮਣ ਮਰਨ ਚ ਫਸਾ ਕੇ ਰੱਖਣਾ ਚਾਹੁੰਦੀ ਹੈ, ਇਹ ਚ ਵੀ ਕਪਟ ਹੈ ਤੇਰੇ ਚ।
ਅੱਛਾ ਜੀ।
ਤੇਰਾ ਪ੍ਰੇਮ ਨਹੀਂ, ਤੇਰਾ ਮੋਹ ਹੈ। ਮੋਹ ਤਾਂ ਕਪਟ ਹੁੰਦਾ।
ਠੀਕ ਹੈ। ਤੇ ਉਹ ਜਿਹੜਾ ਆਪਣਾ ਧੰਦਾ ਮੂਆ, ਜੇ ਧੰਦਾ ਕਰਾਂਗੇ ਕਿਸੇ ਵੀ ਚੀਜ਼ ਨੂੰ ਤਾਂ ਫੇਰ ਮੁਕਤੀ ਨਹੀਂ ਹੈ ਜੀ, ਮਰਾਂਗੇ। ਹੂੰ।
ਧੰਦਾ ਪੂਰਾ ਧੰਦਾ ਹੀ ਮਰ ਗਿਆ ਜਾਂ ਅੰਦਰੋਂ ਮਾਇਆ ਦੇ
ਹਾਂ ਹਾਂ। ਮਾਇਆ ਤਾਂ ਆਪੇ ਵਿਗੁੱਤੀ ਹੋ ਗਈ।
ਧੰਦਾ ਨਹੀਂ ਕਰਦੇ। ਹਾਂ,
ਠੀਕ ਹੈ ਜੀ।
ਮਾਇਆ ਦਾ ਤਿਆਗ ਹੋ ਗਿਆ।
ਹੂੰ।
ਮਾਇਆ ਗੋਲਕ ਗੁਰਦੁਆਰੇ ਜੋ ਬਾਹਰ ਕੱਢਤੀ,
ਹੂੰ।
ਤੇਰੀ ਲੋੜ ਨਹੀਂ।
ਠੀਕ ਹੈ ਜੀ।
ਉਹ ਬਾਹਰ ਦਰਵਾਜ਼ੇ ਦੇ ਬਾਹਰ ਖੜੀ ਰਹਿ,
ਹੂੰ।
ਉਹ ਪਰਲੇ ਗੇਟ ਤੇ ਬਾਹਰਲੇ ਗੇਟ ਤੇ ਚਲੀ ਜਾ,
ਹੂੰ।
ਬਸ ਅੰਦਰ ਨਹੀਂ ਵੜਨਾ।
ਠੀਕ ਹੈ। ਹਾਂਜੀ। ਜੋ ਦੀਸੈ ਸੋ ਚਾਲਸੀ, ਕਿਸ ਕੋ ਮੀਤ ਕਰਿਓ, ਜਿਉ ਸੰਪੋ ਆਪਣਾ ਤਨ ਮਨ ਆਗੈ ਦਿਓ।
ਜੋ ਦੀਸੈ ਸੋ ਚਾਲਸੀ, ਜਿਹੜਾ ਦਿਸਣ ਵਾਲਾ ਹੈ ਉਹਦਾ ਚੱਲਣਹਾਰ ਹੈ, ਉਹ ਤਾਂ ਬਣਨਹਾਰ ਹੈ, ਉਹਨੇ ਤਾਂ ਮਰ ਜਾਣਾ, ਰਹਿਣਾ ਨਹੀਂ।
ਹੂੰ ਹੂੰ ਹੂੰ। ਠੀਕ ਹੈ ਜੀ।
ਕਿਸ ਕੋ ਮੀਤ ਕਰਿਓ, ਮਿੱਤਰ ਕਿਹਨੂੰ ਬਣਾਈਏ ਫਿਰ?
ਹੂੰ। ਜੀਉ ਸੰਪੋ ਆਪਣਾ ਤਨ ਮਨ ਆਗੇ ਦਿਓ।
ਜੀਉ ਸੌਂਪੋ ਆਪਣਾ ਤਨ ਮਨ ਆਗੇ ਦਿਓ, ਜੀਉ ਕਿਹਨੂੰ ਸੰਪੀਏ, ਤਨ ਮਨ ਕਿਹਨੂੰ ਦਈਏ ਹੁਣ?
ਹੂੰ।
ਇੱਥੇ ਤਾਂ ਕੋਈ ਦੀਂਦਾ ਹੀ ਨਹੀਂ ਹੈ ਜਿਹਾ।
ਹਾਂ, ਠੀਕ ਹੈ ਜੀ। ਅਸਥਿਰ ਕਰਤਾ ਤੂੰ।
ਸਾਰੇ
ਹਾਂਜੀ।
ਇਹ ਜੀਵ ਤਾਂ ਸਾਰੇ ਇੱਕੋ ਜਿਹੇ ਨੇ,
ਹੂੰ
ਇਹਦਾ ਚੱਲਣ ਹਾਰ ਨੇ ਸਾਰੇ, ਜੋ ਕੋ ਦੀਦਾ ਜੋ ਦੀਸੈ ਸੋ ਚੱਲਣ ਹਾਰ,
ਹੂੰ
ਲਪਟ ਰਿਹਾ ਅੰਧ ਅੰਧਾਰ,
ਹੂੰ।
ਉਹਨਾਂ ਲਪਟਿਆ ਹੋਇਆ।
ਠੀਕ ਹੈ ਜੀ। ਅਸਥਿਰ ਕਰਤਾ ਤੂੰ ਧਣੀ, ਤਿਸ ਹੀ ਕੀ ਮੈਂ ਓਟ, ਗੁਣ ਕੀ ਮਾਰੀ ਹਉ ਮੋਈ, ਸ਼ਬਦ ਰਤੀ ਮਨ ਚੋਟ।
ਅਸਤਰ ਕਰਤਾ ਤੂੰ ਧਣੀ, ਇਹ ਕਰਤੇ ਤੂੰ ਅਸਥਿਰ ਹੈ,
ਹਾਂਜੀ।
ਤੇਰੀ ਓਟ ਲਈ ਹੈ ਮੈਂ ਤਾਂ ਹੀ ਅਸਤਰ ਕਰਤਾ ਤੂੰ ਧਣੀ,
ਹੂੰ। ਤਿਸ ਹੀ ਕੀ ਮੈਂ ਓਟ।
ਤਿਸੀ ਕੀ ਮੈਂ ਓਟ, ਉਹਦੀ ਓਟ ਲਈ ਹੈ ਤਾਂ ਹੀ ਅਸਤਰ ਕਰਤਾ ਤੂੰ ਧਣੀ ਅਸਰ ਹੈ।
ਹੂੰ। ਗੁਣ ਕੀ ਮਾਰੀ ਹਉ ਮੋਈ, ਸ਼ਬਦ ਰਤੀ ਮਨ ਚੋਟ।
ਗੁਣ ਕੀ ਮਾਰੀ ਹਉ ਮੋਈ, ਉਹਦੀ ਮਰਦੀ ਨਾਮ ਦੀ ਮਾਰੀ ਹੋਈ,
ਹੂੰ
ਮਰਦੀ ਹੈ ਗੁਣ ਕੀ ਮਾਰੀ, ਗੁਣ ਕੀ ਮਾਰੀ,
ਹੂੰ।
ਗੁਣ ਕੀ ਮਾਰੀ ਹਉ ਸ਼ਬਦ ਰਤੀ ਚੋਟ। ਸ਼ਬਦ ਦਾ ਰੰਗ ਚੜੇ ਤਾਂ ਚੋਟ ਪੈਂਦੀ ਹੈ, ਇਹਦੇ ਦੀ ਚੋਟ ਇਹ ਨਹੀਂ ਪੈਂਦੀ।
ਹਾਂ ਹਾਂ।
ਇੱਕ ਬੁੱਧ ਦੇ ਚੋਟ ਨਹੀਂ ਲੱਗਦੀ ਜਿੰਨਾ ਚਿਰ ਇਹਨੂੰ ਨਾਮ ਦਾ ਰੰਗ ਨਾ ਆ ਜਾਏ, ਜਿੰਨਾ ਇਹ ਤੇ ਅਸਰ ਨਾ ਹੋ ਜਾਏ।
ਹੂੰ ਹੂੰ।
ਜਿੰਨੇ ਮਰਜ਼ੀ ਪੱਥਰ ਮਾਰੀ ਜਾਓ ਇਹਨੂੰ ਗੁਣਾਂ ਦੇ, ਇਹਦੇ ਤੇ ਕੋਈ ਅਸਰ ਨਹੀਂ ਪੈਂਦਾ।
ਹਾਂ ਹਾਂ।
ਜਿੰਨੇ ਮਰਜ਼ੀ ਗੁਣਾਂ ਦੇ ਇਹਨੂੰ ਹੀਰੇ ਜਵਾਹਰਾਤ ਮੋਤੀ ਮਾਰੀ ਜਾਓ, ਇਹਨੂੰ ਪੱਥਰ ਲੱਗਦੇ ਨੇ, ਇਹਨੂੰ ਨਹੀਂ ਸੱਟ ਲੱਗਦੀ, ਇਹਦੀ ਪਰਵਾਹ ਮੰਨਦੀ ਮੰਨਦੀ ਕਾਹਦੀ ਹੈ? ਗੁਣ ਕੀ ਮਾਰੀ ਉਹ ਮੁਈ ਸ਼ਬਦ ਕੀ ਮਨ ਚੋਟ। ਜਿੰਨਾ ਚਿਰ ਸ਼ਬਦ ਦਾ ਰੰਗ ਨਹੀਂ ਚੜਦਾ ਓਨਾ ਚਿਰ ਕੋਈ ਅਸਰ ਨਹੀਂ ਪੈਂਦਾ ਬਾਣੀ ਦਾ, ਕਿਸੇ ਤੇ ਵੀ ਨਹੀਂ ਪੈਂਦਾ।
ਹੂੰ ਹੂੰ। ਠੀਕ ਹੈ ਜੀ।
ਜਿੰਨਾ ਚਿਰ ਰੰਗ ਨਹੀਂ ਚੜਦਾ ਕਿਸੇ ਸ਼ਬਦ ਦਾ, ਓਨਾ ਚਿਰ ਕੋਈ ਦੁਨੀਆ ਦੇ ਆਦਮੀ ਤੇ ਅਸਰ ਨਹੀਂ ਪੈ ਸਕਦਾ।
ਹੂੰ ਹੂੰ।
ਸਿੱਖਾਂ ਤੇ ਤਾਂ ਹੀ ਅਸਰ ਨਹੀਂ ਪੈ ਰਿਹਾ।
ਹਾਂਜੀ।